ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਰ ਦਾ ਨਾਮ ਗੁਰਪ੍ਰੀਤ ਸਿੰਘ ਗੰਗੂ ਆ ਦੋਸਤੋ। ਇਹ ਵੀਰ ਪਟਿਆਲੇ ਜ਼ਿਲ੍ਹੇ ਦਾ ਰਹਿਣ ਵਾਲਾ, ਮੂੰਡ ਖੇੜਾ ਪਿੰਡ ਆ ਜੀ, ਜੋ ਕਿ ਲਚਕਾਣੀ ਪਿੰਡ ਤੋਂ 5-7 ਕਿਲੋਮੀਟਰ ਦੀ ਦੂਰੀ ਆ। ਇਸ ਵੀਰ ਨੂੰ ਅਸੀਂ ਪਿਛਲੇ 2-3 ਸਾਲ ਤੋਂ ਸੜਕਾਂ 'ਤੇ ਘੁੰਮਦੇ ਦੇਖਦੇ ਹਾਂ ਔਰ ਸੜਕਾਂ 'ਤੇ ਘੁੰਮਦਿਆਂ ਨੂੰ ਇਹਨੂੰ ਵੀਰ ਨੂੰ ਕਈ ਸਾਲ ਹੋ ਗਏ। ਜਿੰਨਾ ਚਿਰ ਇਸ ਵੀਰ ਦੀ ਉਮਰ ਆ, ਉਨੇ ਚਿਰਾਂ ਤੋਂ ਹੀ ਇਹ ਵੀਰ ਰਾਤਾਂ ਨੂੰ, ਦਿਨ ਨੂੰ ਸੜਕਾਂ 'ਤੇ ਹੀ ਘੁੰਮੀ ਜਾਣਾ। ਦਿਮਾਗੀ ਜਿਹੜਾ ਸੰਤੁਲਨ ਆ, ਉਹ ਬਿਲਕੁਲ ਵਿਗੜ ਚੁੱਕਿਆ ਇਸ ਵੀਰ ਦਾ। ਘਰ ਦੇ ਵਿੱਚ ਇੰਨੀ ਕੁ ਗਰੀਬੀ ਆ, ਮਾਂ ਬਾਪ ਜਿੰਨਾ ਚਿਰ ਸੀਗੇ ਉਹ ਥੋੜ੍ਹੀ ਬਹੁਤੀ ਸਾਂਭ ਸੰਭਾਲ ਕਰਦੇ ਸੀਗੇ, ਕਿਉਂਕਿ ਮਾਂ ਬਾਪ ਇੱਕ ਧਰਤੀ 'ਤੇ ਪੀਰ ਪੈਗੰਬਰ ਅਵਤਾਰ ਨਾਲੋਂ ਘੱਟ ਨਹੀਂ ਹੈਗੇ। ਜਿਹੜੇ ਪਰਿਵਾਰਾਂ ਦੇ ਵਿੱਚ, ਜਿਹੜੇ ਇਨਸਾਨਾਂ ਕੋਲੇ, ਖੁਸ਼ ਨਸੀਬ ਇਨਸਾਨਾਂ ਕੋਲੇ ਮਾਂ ਅਤੇ ਬਾਪ ਹੈਗਾ ਨਾ, ਉਹ ਜ਼ਰੂਰ ਸਾਂਭ ਕੇ ਰੱਖਿਓ, ਕਿਉਂਕਿ ਧਰਤੀ ਦੇ ਜੇਕਰ ਆਪਾਂ ਨੂੰ ਰੱਬ ਦੇਖਣਾ ਹੋਵੇ ਤਾਂ ਉਹ ਮਾਂ ਬਾਪਾਂ ਦੇ ਰੂਪ ਦੇ ਵਿੱਚ ਹੀ ਦੇਖਿਆ ਜਾ ਸਕਦਾ। ਔਰ ਮਾਂ ਬਾਪਾਂ ਦੀ ਮੌਤ ਤੋਂ ਬਾਅਦ ਗੁਰਪ੍ਰੀਤ ਸਿੰਘ ਵੀਰ ਦੀ ਜ਼ਿੰਦਗੀ ਹੋਰ ਵੀ ਜਿਹੜਾ ਕਹਿ ਦਈਏ ਕਠਿਨਾਈਆਂ ਭਰੀ ਹੋ ਗਈ, ਹੋਰ ਵੀ ਦਰਦਾਂ ਭਰੀ ਹੋ ਗਈ। ਘਰ ਦੇ ਵਿੱਚ ਗਰੀਬੀ ਆ, ਜਿਹੜਾ ਬਾਕੀ ਦਾ ਪਰਿਵਾਰ ਆ ਉਹ ਇੱਕ ਤਾਂ ਗਰੀਬੀ ਦਾ ਮਾਰਿਆ, ਦੂਜਾ ਗੁਰਪ੍ਰੀਤ ਦੇ ਦਿਮਾਗੀ ਜਿਹੜੇ ਹਾਲਾਤ ਨੇ ਉਹ ਬਹੁਤ ਵਿਗੜ ਚੁੱਕੇ ਨੇ, ਇਸ ਕਰਕੇ ਪਰਿਵਾਰ ਵੀ ਨਹੀਂ ਸਾਂਭ ਪਾ ਰਿਹਾ। ਤੁਸੀਂ ਦੇਖ ਰਹੇ ਹੋ ਘਰ ਦੇ ਹਾਲਾਤ, ਜਿਹੜਾ ਛੱਤ ਵੀ ਟੁੱਟ ਚੁੱਕੀ ਆ ਔਰ ਇੱਕ ਦੂਜੇ ਕਮਰੇ 'ਤੇ ਟੀਨਾਂ ਪਾ ਕੇ ਪਰਿਵਾਰ ਆਪਣਾ ਗੁਜ਼ਾਰਾ ਕਰ ਰਿਹਾ। ਔਰ ਇਹ ਗੁਰਪ੍ਰੀਤ ਵੀਰ ਦੇ ਜਦੋਂ ਅਸੀਂ 2 ਸਾਲ ਤੋਂ ਇਸ ਵੀਰ ਨੂੰ ਦੇਖਦੇ ਸੀ, ਸਾਡੇ ਦਿਲ 'ਚ ਆਉਂਦਾ ਸੀ ਵੀ ਇਹਦੀ ਮਦਦ ਕਰੀਏ, ਪਰ ਕਿਤੇ ਨਾ ਕਿਤੇ ਸਾਨੂੰ ਪਰਿਵਾਰ ਵੱਲੋਂ ਸਪੋਰਟ ਨਾ ਮਿਲਣ ਕਰਕੇ, ਇਸ ਕਰਕੇ ਅਸੀਂ ਉਦੋਂ ਮਦਦ ਨਾ ਕਰ ਪਾਏ। ਪਰ ਅੱਜ ਇਹ ਵੀਰ ਆਪਣੇ ਕੋਲੇ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚ ਆ। ਆਪ ਜੀ ਦੇਖਣਾ ਇਸ ਵੀਰ ਦਾ ਜੀਵਨ ਕਿਸ ਤਰ੍ਹਾਂ ਬਦਲਦਾ, ਕਿਉਂਕਿ ਉਸ ਅਕਾਲ ਪੁਰਖ ਵਾਹਿਗੁਰੂ ਦੀ ਐਸੀ ਕਿਰਪਾ, ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਦੇ ਨੇ। ਆਪ ਜੀ ਸਾਰੇ ਭੈਣ ਭਰਾ ਆਪਣੇ ਆਲੇ ਦੁਆਲੇ ਜ਼ਰੂਰ ਧਿਆਨ ਰੱਖੋ। ਇੱਦਾਂ ਦੇ ਬਹੁਤ ਵੀਰ ਨੇ ਜਿਨ੍ਹਾਂ ਨੂੰ ਤੁਹਾਡੇ ਸਾਥ ਦੀ ਲੋੜ ਆ, ਜਿਨ੍ਹਾਂ ਨੂੰ ਤੁਹਾਡੇ ਥੋੜ੍ਹੇ ਜਿਹੇ ਪਿਆਰ ਦੀ ਲੋੜ ਆ, ਥੋੜ੍ਹੀ ਜਿਹੀਆਂ ਤੁਹਾਡੀਆਂ ਸਹਾਰੇ ਦੀ ਲੋੜ ਆ। ਇਸ ਕਰਕੇ ਇੱਦਾਂ ਦੇ ਵੀਰਾਂ ਨੂੰ ਕਦੇ ਵੀ ਇਗਨੋਰ ਨਾ ਬਿਲਕੁਲ ਵੀ ਕਰਿਆ ਕਰੋ ਆਪ ਜੀ। ਤੁਸੀਂ ਦੇਖੋ, ਇਹ ਉਹੀ ਵੀਰ ਆ ਗੁਰਪ੍ਰੀਤ ਸਿੰਘ ਗੰਗੂ ਵੀਰ। ਹਲੇ 2 ਅਤੇ 3 ਦਿਨ ਇਸ ਵੀਰ ਨੂੰ ਹੋਏ ਨੇ ਆਪਣੇ ਕੋਲੇ ਆਇਆਂ ਨੂੰ, ਲਚਕਾਣੀ ਪਿੰਡ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚ। ਲਚਕਾਣੀ ਪਿੰਡ ਪਟਿਆਲੇ ਜ਼ਿਲ੍ਹੇ ਦਾ ਪਿੰਡ ਆ ਜੀ। ਆਪਣੇ ਕੋਲੇ 105 ਮੈਂਬਰਾਂ ਦਾ ਪਰਿਵਾਰ ਹੋ ਚੁੱਕਿਆ, ਜਿਹੜੇ ਲਾਵਾਰਸ ਮਾਨਸਿਕ ਪਰੇਸ਼ਾਨ ਵੀਰ ਭਰਾ ਸਾਡੇ ਰਹਿੰਦੇ ਨੇ, ਉਹਨਾਂ ਦੀ ਜ਼ਿੰਦਗੀ ਜਿਹੜੀ ਇਸ ਘਰ ਦੇ ਵਿੱਚ ਆ ਕੇ ਸੌਖੀ ਹੋ ਜਾਂਦੀ ਆ, ਕਿਉਂਕਿ ਉਸ ਅਕਾਲ ਪੁਰਖ ਵਾਹਿਗੁਰੂ ਦੀ ਐਸੀ ਕਿਰਪਾ, ਔਰ ਉਹ ਕਿਰਪਾ ਸੰਗਤਾਂ ਦੇ ਰੂਪ ਦੇ ਵਿੱਚ ਵਰਸਦੀ ਆ। ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਔਰ ਤੁਹਾਨੂੰ ਵੀ ਦੇਖ ਕੇ ਜਿਹੜੀ ਬੜੀ ਖੁਸ਼ੀ ਮਹਿਸੂਸ ਹੁੰਦੀ ਹੋਊਗੀ। ਅਸੀਂ ਤਾਂ ਆਪਣਾ ਇੱਕ ਸੀਨਾ ਖੋਲ੍ਹ ਕੇ ਨਹੀਂ ਦਿਖਾ ਸਕਦੇ ਵੀ ਜਦੋਂ ਇੱਦਾਂ ਦੇ ਰੂਹਾਂ ਦੀ ਜ਼ਿੰਦਗੀ ਬਦਲਦੀ ਆ ਤੇ ਸਾਨੂੰ ਕੀ ਫੀਲ ਹੁੰਦਾ। ਮਤਲਬ ਸਾਡੇ ਕੋਲ ਸ਼ਬਦ ਘੱਟ ਜਾਂਦੇ ਨੇ ਜਦੋਂ ਕਿਸੇ ਇਨਸਾਨ ਨੂੰ ਗੰਦਗੀ ਦੇ ਵਿੱਚੋਂ ਦੇਖ ਕੇ, ਔਰ ਕੋਈ ਵੇਲਾ ਐਸਾ ਆ ਜਾਂਦਾ ਵੀ ਉਹ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਰਿਹਾ ਹੁੰਦਾ ਤੇ ਸਾਡੇ ਕੋਲੇ ਸੰਗਤ ਨੂੰ ਸਮਝਾਉਣ ਲਈ ਕਈ ਵਾਰੀ ਸ਼ਬਦ ਨਹੀਂ ਹੁੰਦੇ ਵੀ ਅਸੀਂ ਕਿਹੜੇ ਸ਼ਬਦਾਂ ਦੇ ਨਾਲ ਸੰਗਤ ਨੂੰ ਦੱਸੀਏ। ਪਰ ਅਸੀਂ ਸੰਗਤਾਂ ਅੱਗੇ ਬੇਨਤੀ ਕਰਦੇ ਹਾਂ, ਆਪ ਜੀ ਕਦੇ ਵੀ ਇੱਦਾਂ ਦੀਆਂ ਰੂਹਾਂ ਨੂੰ ਇਗਨੋਰ ਨਹੀਂ ਕਰਨਾ, ਕਿਉਂਕਿ ਇਹਨਾਂ ਨੂੰ ਸਮਾਜ ਦੇ ਵਿੱਚ ਰਹਿਣ ਦਾ ਹੱਕ ਆ, ਇਹਨਾਂ ਨੂੰ ਪੂਰਾ ਹੱਕ ਆ ਸਮਾਜ ਦੇ ਵਿੱਚ ਰਹਿਣ ਦਾ, ਵਿਚਰਨ ਦਾ। ਇਸ ਕਰਕੇ ਆਪ ਜੀ ਇੱਦਾਂ ਦੀਆਂ ਰੂਹਾਂ ਦੀ ਜ਼ਰੂਰ ਮਦਦ ਕਰਨ ਲਈ ਅੱਗੇ ਆਇਆ ਕਰੋ ਔਰ ਆਪ ਜੀ ਇੱਦਾਂ ਦੀਆਂ ਰੂਹਾਂ ਨੂੰ ਮਿਲਣ ਲਈ ਜ਼ਰੂਰ ਆਇਆ ਕਰੋ। ਆਪ ਜੀ ਦੇ ਆਲੇ ਦੁਆਲੇ ਨੇੜੇ ਕੋਈ ਨਾ ਕੋਈ ਇੱਦਾਂ ਦੇ ਆਸ਼ਰਮ, ਕੋਈ ਨਾ ਕੋਈ ਇੱਦਾਂ ਦੇ ਪਿੰਗਲਵਾੜੇ, ਕੋਈ ਨਾ ਕੋਈ ਇੱਦਾਂ ਦੇ ਘਰ ਹੋਣਗੇ ਜਿਨ੍ਹਾਂ ਦੇ ਘਰ ਦੇ ਵਿੱਚ ਇੱਦਾਂ ਦੀਆਂ ਰੂਹਾਂ ਵਸਦੀਆਂ ਨੇ। ਉਹਨਾਂ ਨਾਲ ਸਮਾਂ ਜ਼ਰੂਰ ਬਿਤਾਇਆ ਕਰੋ। ਤੁਹਾਡੇ ਮਨ ਨੂੰ ਸ਼ਾਂਤੀ ਮਿਲਣੀ ਆ, ਤੁਹਾਨੂੰ ਸਮਝ ਲੱਗਣੀ ਆ ਜਿਹੜੀਆਂ ਤੁਹਾਡੀਆਂ ਇੱਛਾਵਾਂ ਨੇ ਉਹ ਕਿੰਨੀਆਂ ਛੋਟੀਆਂ ਨੇ। ਇਸ ਇਨਸਾਨ ਨੂੰ ਪਰਮਾਤਮਾ ਨੇ ਦਿਮਾਗ ਨਹੀਂ ਦਿੱਤਾ, ਇਸ ਕਰਕੇ ਇਨਸਾਨ ਨਾ ਸੋਚ ਸਕਦਾ, ਨਾ ਕਿਸੇ ਫੈਮਿਲੀ ਦਾ ਪਤਾ, ਨਾ ਕਿਸੇ ਮੋਟਰ ਗੱਡੀਆਂ ਦਾ ਪਤਾ, ਨਾ ਮੋਬਾਈਲਾਂ ਦੀ ਭੁੱਖ, ਨਾ ਕਿਸੇ ਪੈਸੇ ਦੀ ਭੁੱਖ, ਨਾ ਕੋਠੀਆਂ ਕਾਰਾਂ ਦੀ ਭੁੱਖ। ਇਸ ਕਰਕੇ ਆਪ ਜੀ ਜਦੋਂ ਇੱਦਾਂ ਦੀਆਂ ਰੂਹਾਂ ਨਾਲ ਸਮਾਂ ਬਿਤਾਵੋਗੇ ਤਾਂ ਤੁਹਾਡੇ ਮਨ ਨੂੰ ਇੰਨੀ ਕੁ ਸ਼ਾਂਤੀ ਮਿਲਣੀ ਆ, ਕਿਉਂਕਿ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਤੁਹਾਨੂੰ ਤੰਦਰੁਸਤ ਰੱਖਿਆ, ਤੁਹਾਡੇ ਹੱਥ ਪੈਰ ਦਿਮਾਗ ਸਲਾਮਤ ਆ, ਤੁਹਾਨੂੰ ਸਾਰਾ ਕੁਛ ਪਰਮਾਤਮਾ ਨੇ ਦਿੱਤਾ, ਤੁਹਾਨੂੰ ਦਿਮਾਗ ਦਿੱਤਾ, ਆਪਣੇ ਬੱਚਿਆਂ ਨੂੰ ਤੁਸੀਂ ਪਿਆਰ ਨਾਲ ਆਪਣੀ ਜ਼ਿੰਦਗੀ ਬਿਤਾ ਰਹੇ ਹੋ। ਪਰ ਇਹ ਗੁਰਪ੍ਰੀਤ ਵੀਰ ਦਾ ਨਾ ਪਰਿਵਾਰ ਅੱਗੇ ਵੱਧ ਪਾਉਣਾ, ਨਾ ਇਸ ਵੀਰ ਨੂੰ ਇਸ ਦੁਨੀਆਂਦਾਰੀ ਦਾ ਪਤਾ। ਇਸ ਕਰਕੇ ਆਪ ਜੀ ਸਾਰੇ ਭੈਣ ਭਰਾ ਅਰਦਾਸਾਂ ਜ਼ਰੂਰ ਕਰਨੀਆਂ ਨੇ ਇਸ ਵੀਰ ਲਈ, ਕਿਉਂਕਿ ਜਿਹੜੀ ਅਰਦਾਸ ਆ ਉਹ 100% ਪਰਮਾਤਮਾ ਨੇੜੇ ਹੋ ਕੇ ਸੁਣਦਾ। ਜਦੋਂ ਆਪ ਜੀ ਇਸ ਘਰ ਲਈ, ਇਸ ਆਸ਼ਰਮ ਲਈ ਔਰ ਇੱਦਾਂ ਦੀਆਂ ਰੂਹਾਂ ਲਈ ਅਰਦਾਸਾਂ ਕਰੋਗੇ ਤਾਂ ਸਾਨੂੰ ਯਕੀਨ ਆ, ਉਮੀਦ ਆ, ਉਸ ਅਕਾਲ ਪੁਰਖ ਵਾਹਿਗੁਰੂ 'ਤੇ ਇੰਨਾ ਕੁ ਵਿਸ਼ਵਾਸ ਆ ਵੀ ਇੱਕ ਦਿਨ ਸਮਾਂ ਆਊਗਾ, ਬਹੁਤ ਵੱਡਾ ਆਸ਼ਰਮ ਬਣੂਗਾ, ਜਿੱਥੇ ਪੰਜਾਬ ਦੇ ਸਾਡੇ ਬੱਚੇ ਜਿਹੜੇ ਇੱਦਾਂ ਦੇ ਹਾਲਾਤਾਂ 'ਚ ਨੇ ਵੀਰ, ਉਹਨਾਂ ਦੀ ਜ਼ਿੰਦਗੀ ਸੌਖੀ ਲੰਘ ਸਕੂਗੀ ਜੀ। ਧੰਨਵਾਦ। ਹੱਸਦੇ ਵਸਦੇ ਰਹੋ, ਪਰਮਾਤਮਾ ਸਾਰਿਆਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।